ਹਾਂ, ਹੁਣ ਦੇ ਟਾਈਮ ਦੇ ਵਿੱਚ ਵੀ ਨਾ ਜਦੋਂ ਪਿੰਡਾਂ ਵਿੱਚ ਜਾਂਦੇ, ਕਈ ਬਜ਼ੁਰਗ ਹੁੰਦੇ ਆ ਨਾ, ਉਹ ਕਹਿੰਦੇ ਉਹ ਦੇਖੋ ਨਕਲੀ ਆ ਗਏ, ਮਤਲਬ ਕਿ ਨਕਲਾਂ ਵਾਲੇ ਮੁੰਡੇ ਆ ਗਏ।
ਹੂੰ ਹੂੰ।
ਉਹ ਇਹ ਚਾਹੇ ਤੁਸੀਂ ਟਰਾਂਸਜੈਂਡਰ ਆ ਕੁਛ, ਮਤਲਬ ਕਿ ਤੁਸੀਂ ਪ੍ਰੋਪਰਲੀ ਕਰ ਚੁੱਕੇ ਸਾਰਾ, ਫਿਰ ਵੀ ਬਜ਼ੁਰਗ ਕਹਿੰਦੇ ਉਹ ਨਕਲਾਂ ਵਾਲੇ ਮੁੰਡੇ ਆ ਗਏ।
ਨਕਲਾਂ ਵਾਲੇ ਆ ਗਏ, ਹਾਂ।
ਹਾਂ, ਨਕਲੀ ਆ ਗਏ, ਇਹ ਚੀਜ਼ ਯੂਜ਼ ਕਰਦੇ ਬੜਾ।
ਬਹੁਤ ਆ ਹੁਣ ਤਾਂ ਸ਼ੋਅ ਸ਼ੂ ਵਾਧੂ ਲਾਏ ਹੋਣੇ ਤੁਸੀਂ ਪੂਰਾ ਸੀਜ਼ਨ, ਹਜੇ ਤੱਕ ਵੀ ਸੀਜ਼ਨ ਚੱਲ ਰਿਹਾ ਕਿ ਖਤਮ?
ਮੈਂ ਜੂਨ ਜੁਲਾਈ ਦੇ ਵਿੱਚ 250 ਸ਼ੋਅ ਤੋਂ ਉੱਪਰ ਲਾ ਚੁੱਕੀ ਹਾਂ।
250 ਸ਼ੋਅ ਜੂਨ ਜੁਲਾਈ 2 ਮਹੀਨਿਆਂ 'ਚ?
250, ਹਾਂਜੀ, 250 ਤੋਂ ਉੱਪਰ ਸ਼ੋਅ ਲਾ ਚੁੱਕੀ, ਡੇ ਨਾਈਟ ਡੇ ਨਾਈਟ, ਤਿੰਨ ਤਿੰਨ ਚਾਰ ਚਾਰ ਸ਼ੋਅ।
ਅੱਛਾ, ਤੇ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਸ਼ੋਅ?
ਹਾਂਜੀ।
ਤਿੰਨ ਤਿੰਨ ਵੀ ਹੋ ਗਏ?
ਹਾਂਜੀ, ਕਈ ਵਾਰ ਤਿੰਨ, ਕਈ ਵਾਰ ਪੰਜ ਵੀ ਹੋ ਜਾਂਦੇ ਆ। ਟਾਈਮ ਦੀ ਸੈਟਿੰਗ, ਟਾਈਮ ਪੀਰੀਅਡ, ਸਵੇਰ 11 ਤੋਂ ਤੁਸੀਂ 12 ਕਰ ਰਹੇ ਹੋ, 1 ਤੋਂ 2 ਕਰ ਰਹੇ ਹੋ, 3 ਤੋਂ 4 ਕਰ ਰਹੇ ਹੋ, ਫਿਰ ਤੁਸੀਂ 6 ਤੋਂ 7 ਚਰਾਗਾ ਦਾ ਟਾਈਮ ਕਰ ਰਹੇ ਹੋ, ਫਿਰ ਨਾਈਟ ਕਰ ਰਹੇ ਹੋ ਤੁਸੀਂ।
ਹੂੰ ਹੂੰ।
ਨਾਈਟ ਤੁਸੀਂ 8 ਤੋਂ ਚਲੋ 12 ਵਜੇ ਤੱਕ ਕਰ ਰਹੇ ਹੋ, 12 ਵਜੇ ਤੋਂ ਬਾਅਦ 1 ਵਜੇ ਤੋਂ ਤੁਸੀਂ 3 ਵਜੇ ਤੱਕ ਕਰਦੇ ਹੋ।
ਤੁਹਾਡੇ ਹਿਸਾਬ ਨਾਲ ਜ਼ਿਆਦਾ ਨਕਲਾਂ ਦੇਖਣ ਦਾ ਅੱਜ ਕੱਲ੍ਹ ਸ਼ੌਂਕ ਜ਼ਿਆਦਾ ਕਿਹਨਾਂ ਨੂੰ ਆ, ਮੁੰਡਿਆਂ ਨੂੰ ਆ ਜਾਂ ਕਿਹਨਾਂ ਨੂੰ ਆ?
ਨਕਲਾਂ ਦਾ ਕਰੇਜ਼ ਤਾਂ ਹੁਣ ਦੇਖੋ ਤੁਸੀਂ ਸਾਰੇ ਬੰਨੇ ਆ, ਵੱਧ ਰਿਹਾ, ਦਿਨੋਂ ਦਿਨ ਵੱਧ ਰਿਹਾ ਕਰੇਜ਼ ਨਕਲਾਂ ਦਾ।
ਇਹ ਵੱਧ ਕਿਉਂ ਰਿਹਾ ਕਰੇਜ਼, ਇਹ ਦੱਸੋ? ਕਾਰਨ ਕੀ ਇਹਦੇ ਪਿੱਛੇ?
ਕਾਰਨ ਬਸ ਲੋਕੀ ਪਸੰਦ ਕਰਦੇ ਇਸ ਚੀਜ਼ ਨੂੰ।
ਹੂੰ।
ਕਰੇਜ਼ ਜ਼ਿਆਦਾ ਨਹੀਂ ਕਿ ਮੁੰਡਿਆਂ ਦੇ ਵਿੱਚ, ਕੁੜੀਆਂ ਵੀ ਕਈ ਬਹੁਤ ਸ਼ੌਂਕ ਦੇ ਨਾਲ ਨਕਲਾਂ ਦੇਖਦੀਆਂ ਨੇ।
ਹਾਂਜੀ, ਹਾਂ, ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਪਹਿਲਾਂ ਜ਼ਿਆਦਾਤਰ, ਮੈਂ ਸੌਰੀ ਤੁਹਾਡੀ ਗੱਲ ਤੇ ਆਉਣਾ, ਪਹਿਲਾਂ ਜ਼ਿਆਦਾਤਰ ਹੁੰਦਾ ਸੀ ਨਕਲਾਂ ਰਾਤ ਨੂੰ ਹੁੰਦੀਆਂ ਸੀਗੀਆਂ ਹਨਾ, ਉਹ ਜ਼ਿਆਦਾਤਰ ਕਹਿ ਲਓ ਕਿ ਮੁੰਡੇ ਹੋਣਗੇ ਉਹ ਆ ਕੇ ਦੇਖ ਲੈਂਦੇ ਸੀਗੇ ਨਾ, ਕਿਉਂਕਿ ਲੇਟ ਨਾਈਟ ਤੱਕ ਚੱਲਦੀਆਂ ਨਕਲਾਂ ਹਨਾ।
ਮੇਰੇ ਮੇਰੇ ਫੋਲੋਵਰਸ ਵਿੱਚ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ, ਤੇ ਬੀਬੀਆਂ ਬੈਠੀਆਂ ਰਹਿੰਦੀਆਂ ਤੜਕੇ ਤੱਕ।
ਅੱਛਾ, ਹੁਣ ਇਹ ਵੀ ਹੋ ਗਿਆ ਰਾਤ ਨੂੰ ਵੀ ਸਿਸਟਮ?
ਹਾਂਜੀ ਹਾਂਜੀ, ਮੇਰੇ ਫੋਲੋਵਰਸ ਜਿੰਨੇ ਵੀ ਨੇ, ਜ਼ਿਆਦਾਤਰ ਮੇਰੇ ਕੁੜੀਆਂ ਫੋਲੋ ਕਰਦੀਆਂ ਮੈਨੂੰ।
ਅੱਛਾ, ਕਿਉਂਕਿ ਹੁਣ ਦਿਨੇ ਵੀ ਹੋਣ ਲੱਗ ਪਈਆਂ ਨਾ ਨਕਲਾਂ, ਹੁਣ ਹੌਲੀ ਹੌਲੀ ਇਹ ਚੀਜ਼ ਹੋ ਰਹੀ ਹੈ, ਦਿਨੇ ਵੀ ਹੋ ਰਿਹਾ, ਫਿਰ ਉੱਥੋਂ ਸਾਰੀ ਫੈਮਿਲੀ ਆਈ ਹੁੰਦੀ ਹੈ ਉੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਪਣੇ ਵੱਲ ਤੇ ਇੱਧਰ ਦੁਆਬੇ ਏਰੀਆ 'ਚ, ਮਾਲਵੇ ਏਰੀਆ ਸਾਰੇ ਬਹੁਤ ਜ਼ਿਆਦਾ ਕਰੇਜ਼ ਆ।
ਹਾਂ, ਸਭ ਤੋਂ ਵਧੀਆ ਕਿੱਥੇ ਦਾ ਸ਼ੋਅ ਰਿਹਾ ਜਾਂ ਕਿੱਥੇ ਜ਼ਿਆਦਾ ਤੁਹਾਡਾ ਏਰੀਆ ਜ਼ਿਆਦਾ ਜਿੱਥੇ ਤੁਹਾਨੂੰ ਬੁਲਾਇਆ ਜਾਂਦਾ?
ਹਾਂਜੀ। ਸਭ ਤੋਂ ਜ਼ਿਆਦਾ ਮੈਂ ਇਸ ਟਾਈਮ ਰਹੀ ਹਾਂ ਭੋਗਪੁਰ ਟਾਂਡਾ ਏਰੀਆ, ਦਸੂਹਾ ਮੁਕੇਰੀਆ ਵੱਲ ਤੇ ਆਪਣਾ ਫਗਵਾੜਾ।
ਹੂੰ ਹੂੰ। ਉੱਥੇ ਸਿੰਮੀ ਕੁਈਨ ਦੇ ਨਾਮ ਤੋਂ ਤੁਹਾਡਾ ਨਾਮ ਫੇਮਸ ਹੋਇਆ ਹੈ।
ਹਾਂਜੀ ਹਾਂਜੀ, ਮਿਊਜ਼ੀਕਲ ਗਰੁੱਪ ਵੀ ਸਾਡਾ ਮੇਰੇ ਨਾਮ ਤੋਂ ਹੀ ਆ।
ਅੱਛਾ।
ਹਾਂਜੀ ਹਾਂਜੀ। ਇੱਧਰਲੇ ਇਲਾਕੇ ਜ਼ਿਆਦਾ ਰਹੇ ਆ ਐਤਕੀ, ਫਗਵਾੜਾ ਹੋ ਗਿਆ ਆਪਣੇ ਤੇ ਇੱਧਰ ਹੋ ਗਿਆ।
ਹੂੰ।
ਮਾਨਸੇ ਮੂਨਸੇ ਵੱਲ ਤੇ ਨਕਲਾਂ ਦਾ ਪਤਾ ਹੀ ਨਹੀਂ ਕਿਸੇ ਨੂੰ ਕੀ ਹੁੰਦੀਆਂ ਮਾਨਸੇ ਵੱਲ।
ਕਿੱਧਰ? ਅੱਛਾ, ਮਾਨਸੇ ਵੱਲ, ਉੱਧਰ ਨਹੀਂ ਹੁੰਦੀਆਂ?
ਹਾਂਜੀ, ਉੱਧਰ ਕਿਸੇ ਨੂੰ ਨਕਲਾਂ ਦਾ ਪਤਾ ਹੀ ਨਹੀਂ ਕੀ ਹੁੰਦੀਆਂ ਨਕਲਾਂ।
ਤੇ ਕਰ ਦਿਓ ਸ਼ੁਰੂ, ਦੋ ਕੁ ਸ਼ੋਅ ਉੱਧਰ ਵੀ ਲਾਓ।
ਚਲੋ ਹੁਣ ਜਿੱਥੇ ਮੈਂ ਦੇਹਰਾਦੂਨ, ਪਠਾਨਕੋਟ, ਜੰਮੂ, ਸਾਰੇ ਮਤਲਬ ਕਿ ਇੱਧਰ ਜਾ ਚੁੱਕੀ ਹਾਂ, ਸਾਰੇ ਬੰਨੇ ਜਾ ਚੁੱਕੇ ਹਾਂ।
ਹੂੰ ਹੂੰ। ਪਹਿਲਾਂ ਹੈ ਨਾ ਸਿੰਮੀ ਜੀ, ਇਦਾਂ ਦੇਖਿਆ ਗਿਆ ਸੀ ਕਿ ਜਦੋਂ ਕੋਈ ਪੀਰਾਂ ਦਾ ਮੇਲਾ ਜਾਂ ਕੋਈ ਜਗ੍ਹਾ ਉੱਦਾਂ ਦੀ ਉੱਥੇ ਜੇ ਹੋਇਆ ਫੇਰ ਹੁੰਦੀਆਂ ਹੀ ਨਕਲਾਂ।
ਹਾਂਜੀ
ਅੱਜ ਕੱਲ੍ਹ ਤਾਂ ਮੈਂ ਦੇਖਿਆ ਕਈ ਸ਼ੌਂਕ ਦੇ ਨਾਲ ਵੀ ਕਰਾਉਣ ਲੱਗ ਪਏ ਆ, ਹਨਾ, ਹੁੰਦਾ ਨਾ?
ਹਾਂਜੀ, ਸ਼ੌਂਕ ਨਾਲ ਕੋਈ ਕੋਈ ਮੁੰਡਾ ਬਾਹਰੋਂ ਆਇਆ ਆ, ਨਕਲਾਂ ਕਰਾ ਦੋ।
ਹਾਂ, ਉਹਦੇ ਤੇ ਨਕਲਾਂ ਬੁਲਾ ਲਓ।
ਕੋਈ ਕਿਸੇ ਦੀ ਬਰਥਡੇ ਪਾਰਟੀ ਆ, ਨਕਲਾਂ ਕਰਾ ਦੋ।
ਅੱਜ ਕੱਲ੍ਹ ਤਾਂ ਉਹ ਪ੍ਰਾਈਵੇਟ ਵਾਲਾ ਸਿਸਟਮ ਵੀ ਸ਼ੁਰੂ ਹੋ ਗਿਆ ਵੀ ਪ੍ਰਾਈਵੇਟ ਕੋਈ ਫੰਕਸ਼ਨ ਕਰਨਾ ਆ ਤਾਂ ਨਾ ਕੋਈ ਹੋਟਲ 'ਚ ਗੈਦਰਿੰਗ ਕੀਤੀ, ਉੱਥੇ ਬੁਲਾ ਲਓ 6-7, ਉਹ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਚੀਜ਼ਾਂ ਬਹੁਤ ਹੋ ਰਹੀਆਂ ਅੱਜ ਕੱਲ੍ਹ।
ਉਹ ਹਾਂ।
ਇਹ ਤੇ ਨੋਰਮਲ ਚੀਜ਼ ਹੋ ਗਈ ਹੁਣ। ਪਹਿਲਾਂ ਹੁੰਦਾ ਸੀ ਕਿ ਹਾਂ ਕੋਈ ਪੀਰਾਂ ਫਕੀਰਾਂ ਦੀ ਮਹਿਫਲ ਆ, ਨਕਲਾਂ ਹੋਣੀਆਂ ਆ ਉੱਥੇ।
ਹੂੰ। ਹਾਂ, ਵੀ ਉੱਥੇ ਸਿਹਰਾ ਪੜਿਆ ਜਾਣਾ ਵੀ।
ਹਾਂਜੀ, ਨਕਲਾਂ ਦੀ ਸ਼ੁਰੂਆਤ ਸਾਡੀ ਸਿਹਰੇ ਤੋਂ ਹੀ ਹੁੰਦੀ ਆ।
ਹੂੰ।
ਜੇ ਮਤਲਬ ਕਿ ਤੁਸੀਂ ਪ੍ਰੋਪਰ ਨਕਲਾਂ ਮੰਨੀਆਂ ਹੀ ਫੁੱਲ ਪਾਰਟੀ ਦੇ ਨਾਲ ਜਾਂਦੀਆਂ, ਮਿਊਜ਼ੀਸ਼ੀਅਨਸ ਲੱਗੇ ਪਏ ਆ, ਉਹ ਸਿਹਰਾ ਗਾ ਰਹੇ ਨੇ, ਠੀਕ ਹੈ, ਸਿਹਰੇ ਤੋਂ ਸਟਾਰਟਿੰਗ ਹੋ ਰਹੀ, ਡਾਂਸਰ ਨੱਚ ਰਹੇ ਨੇ ਅੱਗੇ, ਉਹ ਹੁੰਦੀ ਆ ਅਸਲ ਨਕਲਾਂ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਡਾਂਸਰ ਆਪਣੀ ਪਰਫਾਰਮੈਂਸ ਪੇਸ਼ ਕਰਦੇ ਨੇ, ਥੋੜ੍ਹੇ ਟਾਈਮ ਬਾਅਦ ਵਿੱਚ ਗੈਪ ਦੇ ਕੇ ਫਿਰ ਨਕਲ ਹੁੰਦੀ ਆ ਇੱਕ, ਜਿਹੜੇ ਲੋਕਾਂ ਨੂੰ ਹਸਾਇਆ ਜਾਂਦਾ ਹੈ ਨਾ, ਇਹ ਹੁੰਦੀਆਂ ਪ੍ਰੋਪਰ ਨਕਲਾਂ।
ਹੂੰ। ਹੂੰ। ਹੂੰ।
ਅੱਜ ਕੱਲ੍ਹ ਕੀ ਹੋ ਰਿਹਾ ਹੈ ਕਿ ਜਿਨ੍ਹਾਂ ਨੇ ਮਤਲਬ ਕਿ ਕੋਈ ਬਰਥਡੇ ਫੰਕਸ਼ਨ ਲਾ ਲਓ ਜਾਂ ਕੋਈ ਕਿਸੇ ਦਾ ਮੁੰਡਾ ਕੋਈ ਬਾਹਰੋਂ ਆਇਆ ਜਾਂ ਐਸੇ ਹੀ ਨਕਲਾਂ ਕਰਾਉਣੀਆਂ, ਨੋਰਮਲ ਡਾਂਸਰ ਜਾਂਦੇ ਆ, ਬਸ ਆਪਣਾ ਡਾਂਸ ਕਰਕੇ ਆ ਜਾਂਦੇ ਆ, ਉਹਨੂੰ ਨਕਲਾਂ ਨਹੀਂ ਮੰਨਿਆ ਜਾਂਦਾ।
ਹੂੰ।
ਸਹੀ ਮਾਇਨੇ 'ਚ ਨਕਲਾਂ ਉਹੀ ਆ ਕਿ ਦਰਬਾਰ 'ਤੇ ਸਿਹਰਾ ਗਾਇਆ ਜਾਂਦਾ ਏ, ਠੀਕ ਹੈ, ਅਤੇ ਜੋ ਵੀ ਨਕਲ ਹੁੰਦੀ ਆ, ਕਮੇਡੀਅਨ ਕਰਦੇ, ਸਾਰਾ ਕੁਛ ਹੁੰਦੇ, ਉਹ ਸਹੀ ਮਾਇਨੇ 'ਚ ਨਕਲਾਂ ਉਹ ਏ।
ਹੂੰ। ਹੂੰ।
ਅੱਜ ਕੱਲ੍ਹ ਤਾਂ ਸਾਰਿਆਂ ਨੇ ਬਸ ਇਹ ਇੱਦਾਂ ਹੀ ਬਣਾਇਆ ਪਿਆ ਵੀ ਬਸ ਡਾਂਸਰ ਬੁਲਾ ਲਓ ਅਤੇ ਨਚਾ ਲਓ, ਬਸ ਠੀਕ ਹੈ।
ਹੂੰ।
ਇੱਕ ਵਾਰ ਦੀ ਗੱਲ ਤੁਹਾਨੂੰ ਮੈਂ ਸ਼ੇਅਰ ਕਰਦੀ ਹਾਂ, ਥੋੜ੍ਹੇ ਦਿਨ ਦੀ ਗੱਲ ਆ, ਸਾਡਾ ਨਕੋਦਰ ਸ਼ੋਅ ਸੀ ਅਤੇ ਹਾਂਜੀ।
ਨਕੋਦਰ ਇੱਥੇ ਦਰਬਾਰ ਤੇ?
ਨਹੀਂ, ਦਰਬਾਰ 'ਤੇ ਨਹੀਂ ਸੀ, ਵੈਸੇ ਮਹੱਲੇ ਦੇ ਵਿੱਚ ਸੀ, ਪੀਰਾਂ ਦੀ ਜਗ੍ਹਾ ਸੀ, ਦਰਗਾਹ 'ਤੇ ਸ਼ੋਅ ਸੀ ਅਤੇ ਸਾਡਾ ਦੇਹਰਾਦੂਨ ਤੋਂ ਸ਼ੋਅ ਦੇਖਣ ਆਏ ਹੋਏ ਸੀ ਮੁੰਡੇ, ਮਤਲਬ ਕਿ ਹਾਂਜੀ, ਅਸੀਂ ਅਪਡੇਟ ਪਾਈ ਹੋਈ ਸੀ ਨਾ ਆਪਣੇ ਪੇਜ 'ਤੇ, ਅਤੇ ਉਹ ਦੇਹਰਾਦੂਨ ਤੋਂ ਸ਼ੋਅ ਉਹਨਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਅਸੀਂ ਦੇਹਰਾਦੂਨ ਤੋਂ ਆਏ ਹਾਂ ਸਪੈਸ਼ਲ ਤੁਹਾਡਾ ਸ਼ੋਅ ਦੇਖਣ।
ਅੱਛਾ, ਉੱਦਾਂ। ਹੂੰ। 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 ਅੱਛਾ ਜੀ, ਇੰਨਾ ਕਰੇਜ਼। ਹੂੰ। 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 ਹੂੰ।
ਇੰਨਾ ਕੁ ਜ਼ਿਆਦਾ ਮਤਲਬ ਕਿ ਕਰੇਜ਼ ਨਕਲਾਂ ਦਾ ਆਪਣੇ ਵੱਲ ਵੱਧ ਚੁੱਕਾ ਹੈ।
ਪਰ ਉੱਦਾਂ ਵੈਸੇ ਉੱਦਾਂ ਥੋੜੀ ਹੈਰਾਨੀ ਜਿਹੀ ਵਾਲੀ ਗੱਲ ਆ ਹਨਾ, ਬਈ ਹੁਣ ਮੰਨ ਲਓ ਪਤਾ ਵੀ ਆ ਕਿ ਹਾਂ ਯਾਰ ਇਹ ਉਹ ਟਰਾਂਸ ਨੇ ਹਨਾ, ਓਨੈਸਟਲੀ ਮੈਂ ਗੱਲ ਕਵਾਂ, ਪਤਾ ਵੀ ਆ, ਫਿਰ ਵੀ ਇੰਨਾ ਕਰੇਜ਼ ਲੋਕਾਂ ਨੂੰ, ਇਹ ਤੁਸੀਂ ਕੀ ਕਾਰਨ ਸਮਝਦੇ ਇਹਦਾ?
ਹਾਂਜੀ। ਹਾਂਜੀ। ਕਾਰਨ ਇਹ ਹੈ ਕਿ ਇਸ ਚੀਜ਼ ਨੂੰ ਲੋਕ ਪਸੰਦ ਕਰ ਰਹੇ ਆ ਹੁਣ ਬਹੁਤ।
ਨਹੀਂ, ਪਾਰਟਿਕੂਲਰਲੀ ਕੀ ਪਸੰਦ ਕਰਦੇ ਇਹਦੇ ਵਿੱਚ?
ਡਾਂਸ ਦੇਖਣਾ, ਡਾਂਸ ਦੇਖਣਾ।
ਡਾਂਸ। ਹੂੰ।
ਹੁਣ ਡਾਂਸਰ ਕਿਤੇ ਜਾਂਦੇ ਆ, ਡਾਂਸ ਕਰਦੇ ਆ, ਕੋਈ ਪਾਕਿਸਤਾਨੀ ਮੁਜਰਿਆਂ 'ਤੇ ਵੀ ਡਾਂਸ ਕਰਦੇ ਨਾ, ਪੀਰਾਂ ਫਕੀਰਾਂ ਦੇ ਉਹਨਾਂ ਦੀ ਕਵਾਲੀਆਂ 'ਤੇ ਵੀ ਡਾਂਸ ਕਰਦੇ ਨੇ।
ਹੂੰ। ਹੂੰ। ਕਵਾਲੀਆਂ ਤੇ ਤਾਂ ਬਹੁਤ ਜ਼ਿਆਦਾ। ਹਾਂ। ਹੂੰ।
ਹਾਂਜੀ, ਅਤੇ ਬਸ ਉਹਨਾਂ ਨੂੰ ਇਹ ਹੈ ਵੀ ਅਸੀਂ ਉਸ ਚੀਜ਼ ਨੂੰ ਦੇਖਣ ਜਾਣਾ, ਇੱਕ ਦੇਖਣ ਦਾ ਕਰੇਜ਼ ਬਣਿਆ ਹੋਇਆ। ਕੋਈ ਡਾਂਸਰ ਕੋਈ ਆਪਣਾ ਕੰਮ ਕਰ ਰਿਹਾ ਹੈ, ਕੋਈ ਆਪਣੀ ਪਰਫੋਰਮੈਂਸ ਕਰ ਰਿਹਾ ਹੈ, ਕਵਾਲੀ 'ਤੇ ਕਰ ਰਿਹਾ ਜਾਂ ਕੋਈ ਮੁਜਰੇ 'ਤੇ ਕਰ ਰਿਹਾ ਪਾਕਿਸਤਾਨੀ 'ਤੇ, ਉਹ ਬਸ ਉਹ ਦੇਖਣ ਦਾ ਕਰੇਜ਼ ਬਣਿਆ ਹੋਇਆ ਵੀ ਹਾਂ ਉਹ ਦੇਖਣ ਜਾਣਾ ਅਸੀਂ ਉਸ ਚੀਜ਼ ਨੂੰ।
ਹੂੰ। ਹੂੰ। ਤੇ ਦੇਖੋ ਉੱਥੇ ਇੰਨੇ ਮੁੰਡੇ ਹੁੰਦੇ ਆ, ਕਿਉਂਕਿ ਉੱਥੇ ਜ਼ਿਆਦਾਤਰ ਮੁੰਡੇ ਬੈਠੇ ਹੁੰਦੇ, ਗਰੁੱਪ ਬਣੇ ਹੁੰਦੇ ਆ, ਉਹ ਸਟੇਜ ਤੇ ਤੁਸੀਂ ਨੱਚ ਰਹੇ ਆ, ਇਸ਼ਾਰੇ ਵੀ ਹੋ ਰਹੇ ਹੁੰਦੇ ਨਾ, ਕਿਉਂਕਿ ਅਸੀਂ ਵੀ ਪਿੰਡਾਂ ਦੇ ਅਸੀਂ ਦੇਖੀਆਂ ਇਹ ਚੀਜ਼ਾਂ, ਤੇ ਕਦੇ ਕਦੇ ਕਈ ਪ੍ਰੋਬਲਮਾਂ ਵੀ ਆਉਂਦੀਆਂ ਹੋਣੀਆਂ ਕੁਛ।
ਹਾਂਜੀ। ਪ੍ਰੋਬਲਮ, ਸਭ ਤੋਂ ਵੱਡੀ ਪ੍ਰੋਬਲਮ ਜੇ ਦੋ ਗਰੁੱਪ ਬਹਿ ਜਾਂਦੇ ਆ, ਉਹ ਕਹੂੰਗਾ ਮੇਰਾ ਗਾਣਾ ਲੱਗਣਾ ਚਾਹੀਦਾ, ਦੂਸਰਾ ਗਰੁੱਪ ਕਹੂਗਾ ਮੇਰਾ ਲੱਗਣਾ ਚਾਹੀਦਾ।
ਹੂੰ। ਅੱਛਾ।
ਉਹ ਡਾਂਸਰ ਨੂੰ ਸਮਝ ਨਹੀਂ ਆਉਂਦੀ ਕੀ ਕਰੀਏ।
ਹੂੰ।
ਬਾਅਦ 'ਚ ਕਈ ਜਗ੍ਹਾ 'ਤੇ ਡਾਂਸਰਾਂ ਦੇ ਨਾਲ ਇੱਦਾਂ ਹੁੰਦਾ ਕਿ ਮੁੰਡੇ ਕਹਿ ਦਿੰਦੇ ਨਹੀਂ ਨਹੀਂ, ਜੇ ਸਾਡਾ ਗਾਣਾ ਨਹੀਂ ਲਾਇਆ ਅਸੀਂ ਨਿਕਲਣ ਨਹੀਂ ਦੇਣਾ, ਗੱਡੀ ਨਹੀਂ ਜਾਣ ਦੇਣੀ ਤੁਹਾਡੀ, ਪਹਿਲਾਂ ਸਾਡਾ ਗਾਣਾ ਲਾਓ।
ਅੱਛਾ। ਹਾਂ।
ਇਹ ਚੀਜ਼ਾਂ ਵੀ ਹੋ ਜਾਂਦੀਆਂ ਡਾਂਸਰਾਂ ਨਾਲ। ਕਈ ਵਾਰ ਜੇ ਡਾਂਸਰ ਪਿੱਛੇ ਪੈਸੇ ਫੜਨ ਜਾਂਦੇ, ਜਿੱਦਾਂ ਵੇਲਾ ਵਗੈਰਾ ਹੁਣ ਕਰਵਾਉਂਦੇ ਆ ਨਾ ਵੀ ਨਾਮ ਦੀਆਂ ਕਿ ਚਲੋ ਦੋ ਮੁੰਡੇ ਖੜ੍ਹੇ ਹੁੰਦੇ, ਕਹਿੰਦੇ ਨਹੀਂ ਵੀ ਆ ਮੇਰੇ ਯਾਰ ਦੋਸਤ ਦੇ ਨਾਂ ਦੀ ਬੇਲ ਕਰੋ, ਹੈ ਨਾ।
ਹੂੰ। ਹਾਂ, ਪੁੱਠੀਆਂ ਸਿੱਧੀਆਂ ਵੇਲਾਂ ਵੀ ਹੁੰਦੀਆਂ ਅੱਜ ਕੱਲ੍ਹ।
ਪੁੱਠੀਆਂ ਸਿੱਧਾ ਵੀ ਜੇ ਉਲਟਾ ਨਾਮ ਆ ਕੋਈ ਰੱਖਿਆ ਹੋਇਆ, ਜਿੱਦਾਂ ਕੋਈ ਮੁੰਡਾ ਆ ਲਾਈਕ ਨਾਮ ਕੁਛ ਵੀ ਕਹਿ ਲਓ, ਹਰਮਨ ਆ, ਉਹਨੂੰ ਕਹੋਗੇ ਕੱਦੂ ਆ, ਇਹਦਾ ਵੇਲ ਕਰੋ, ਹੈ ਨਾ। ਅਤੇ ਫਿਰ ਉਹ ਚੀਜ਼ਾਂ ਦੀ ਵੇਲਾ ਵੂਲਾ ਕਈ ਵਾਰ ਡਾਂਸਰ ਫੜਨ ਜਾਂਦੇ ਆ, ਕਈ ਵਾਰ ਹੱਥੋਂ ਪਾਈ ਵੀ ਡਾਂਸਰਾਂ ਨਾਲ ਮਤਲਬ ਖਿੱਚਾ ਧੂਹੀ ਵੀ ਕਰਦੇ ਆ।
ਹਾਂ।
ਖਾਦੀ ਖਾਦੀ
ਇੱਕ ਵਾਰੀ ਬੋਲ ਕੇ ਦਿਖਾਇਓ ਕਿੱਦਾਂ ਬੋਲਦੇ ਹੁੰਦੇ ਆ ਵੇਲ, ਮੰਨ ਲਓ ਕਿਸੇ ਤੇ ਕਰਨੀ, ਉਹ ਮੁੰਡੇ ਦੇ ਇੰਦਰ ਦੇ ਨਾਂ ਦੀ ਵੇਲ ਕਰਿਓ ਮਾੜਾ ਜਿਹਾ।
ਕਰਿਓ ਤਾਂ ਸਹੀ ਇੱਕ ਵਾਰੀ ਪਲੀਜ਼ ਕਰਿਓ।
ਸੋ ਜਿੱਦਾਂ ਕਿ ਜਦੋਂ ਅਸੀਂ ਵੇਲ ਕਰਦੇ ਹਾਂ, ਜਿੱਦਾਂ ਕਿ ਹੁਣ ਕੈਮਰਾਮੈਨ ਆਪਣੇ ਇੰਦਰ ਭਾਜੀ, ਤਾਂ ਫਿਰ ਬੜਾ ਹੀ ਬਰੀਕੀ ਨਾਲ ਬੋਲ ਜਾਂਦੇ। ਸੋ ਸਪੈਸ਼ਲੀ ਵੈਲੀਵੇਸ਼ਨ ਜੀ ਸਾਡੇ ਇੰਦਰ ਜੀ ਦੇ ਨਾਂ ਤੇ ਇੱਦਾਂ ਵੇਲ ਬੋਲੀ ਜਾਂਦੀ।
ਇਹ ਬੱਬਲ ਦੇ ਨਾਂ ਤੇ ਇੰਦਰ ਕਰਿਓ ਜੀ ਜਰਾ, ਬੱਬਲ ਦੇ ਨਾਂ ਤੇ ਵੇਲ ਕਰਾਇਓ ਜਰਾ।
ਕੀ ਨਾਮ ਹੈ ਇਹਨਾਂ ਦਾ?
ਬੱਬਲ। ਇਹ ਜੰਡੂ ਸਿੰਘ ਦਾ ਨਾਲ ਜੰਡੂ ਸਿੰਘ ਨੂੰ ਜੋੜ ਦਿਓ।
ਬੱਬਲ। ਸੋ ਬੱਬਲ, ਸੋ ਬੱਬਲ ਜੀ, ਸੋ ਤੁਹਾਨੂੰ ਕਹਿਣ ਲੱਗੀ ਆ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਇੱਥੇ ਮੇਰੇ ਕੋਲ ਆ ਕੇ ਰੱਖੜੀ ਬਣਾ ਜਾ ਮੇਰਾ ਵੀਰ ਬਣ ਕੇ।
ਹਾਂ। ਓਹੋ, ਵੀ ਵੀਰ ਵਾਲੀ ਗੱਲ ਤੁਸੀਂ ਪਾਤੀ ਵਿੱਚ।
ਉਹਨੇ ਕੈਮਰਾ ਛੱਡ ਕੇ ਚੱਲ ਜਾਣਾ।
ਉਹ ਕੈਮਰਾ ਬੰਦ ਨਾ ਕਰਦੀ ਭਰਾ।
ਸੋ ਇਦਾਂ ਦੇ ਵਾਕਿਏ ਸਾਡੇ ਨਾਲ ਹੁੰਦੇ ਰਹਿੰਦੇ ਆ।
ਹਾਂ
ਇਦਾਂ ਮੁੰਡੇ ਫਿਰ ਆਪਣੇ ਯਾਰ ਦੋਸਤ ਨਾਲ ਲਿਆ ਕੇ ਨਾ ਫਿਰ ਇਦਾਂ ਦੀਆਂ ਵੇਲਾਂ ਬੁੱਲਾ ਕਰਵਾਉਂਦੇ ਨੇ।
ਹਾਂ ਹਾਂ।
ਪੈਸੇ ਵੀ ਫੜਾਓ ਨਾ ਹੱਥ 'ਚ, ਫਿਰ ਏਦਾਂ ਥੋੜ੍ਹੀ ਕਰਨ।
ਪੂਰੀ ਫਾਰਮ ਚ ਆਓ ਕਹਿੰਦੇ ਫਿਰ।
ਆਹੋ।
ਸੋ 501 ਰੁਪਏ ਦੀ ਵੇਲ ਸਾਡੇ ਬੱਬਲ ਜੀ ਦੇ ਨਾਂ ਤੇ ਤੇ ਸਾਡੇ ਇੰਦਰ ਜੀ ਦੇ ਨਾਂ ਤੇ। ਸੋ ਸਪੈਸ਼ਲੀ ਵੈਲੀਵੇਸ਼ਨ ਜੀ ਸਾਡੇ ਐਸਪੀ ਜੀ ਜੋ ਕਿ ਸਾਡਾ ਪੋਡਕਾਸਟ ਕਰ ਰਹੇ, ਉਹਨਾਂ ਦੇ ਨਾਂ ਤੇ। ਸੋ ਸਪੈਸ਼ਲੀ ਵੈਲੀਵੇਸ਼ਨ ਜੀ ਸਾਡੇ ਗੱਲਾਂ Unfiltered ਚੈਨਲ ਦੇ ਨਾਂ ਤੇ। ਸੋ ਜਿਨ੍ਹਾਂ ਦੇ ਕੋਲ ਅੱਜ ਮੈਨੂੰ ਆਉਣ ਦਾ ਮੌਕਾ ਮਿਲਿਆ, ਤਾਂ ਸੋ ਜਿਨ੍ਹਾਂ ਨੇ ਮੈਨੂੰ ਆਪਣੀਆਂ ਦਿਲ ਦੀਆਂ ਗੱਲਾਂ ਸ਼ੇਅਰ ਕਰਨ ਦਾ ਮੌਕਾ ਦਿੱਤਾ। Thank you so much.
ਤੇ ਵੇਲਾਂ ਵੂਲਾਂ ਵਾਧੂ ਹੋ ਜਾਂਦੀਆਂ ਤੁਹਾਨੂੰ?
ਹਾਂਜੀ ਹਾਂਜੀ, ਵੇਲਾ ਤੇ ਵਾਧੂ ਹੁੰਦੀ।
ਹੂੰ। ਤੇ ਮਾਨ ਜਿੱਦਾਂ ਤੁਸੀਂ ਕਿਹਾ ਕਿ ਪੁੱਠੇ ਸਿੱਧੇ ਨਾਂ ਦੀਆਂ ਵੇਲਾਂ ਕਰਾਉਂਦੇ, ਤੁਸੀਂ ਰੋਕ ਨਹੀਂ ਸਕਦੇ ਕਿ ਨਹੀਂ ਮੈਂ ਆਹ ਨਾਂ ਦੀ ਨਹੀਂ ਕਰਨੀ?
ਉਹ ਫਿਰ ਨਾ ਰੋਕੋ, ਫਿਰ ਸਾਨੂੰ ਰੋਕ ਲੈਂਦੇ ਉਹ। ਉਹ ਸਾਨੂੰ ਰੋਕ ਲੈਂਦੇ ਫਿਰ। ਹਾਂਜੀ ਹਾਂਜੀ।
ਨਹੀਂ, ਉਹ ਤੁਸੀਂ ਵੀ ਤਾਂ ਨੇੜੇ ਹੀ ਜਾ ਕੇ ਬਹਿ ਜਾਂਦੇ ਹੁੰਦੇ ਆ।
ਨਹੀਂ ਨਹੀਂ, ਸਾਡਾ ਆਡੀਅੰਸ ਨੀਚੇ ਬੈਠੀ ਹੁੰਦੀ ਦਾ, ਸਾਡੇ ਸਟੇਜ ਤੇ ਹੁੰਦੇ ਆ ਬਸ।
ਹਾਂ। ਨਹੀਂ ਨਹੀਂ, ਕਦੇ ਕਦੇ ਮੈਂ ਦੇਖਿਆ ਜਿੱਦਾਂ ਸਟੇਜ ਤੇ ਤੁਹਾਨੂੰ ਇਸ਼ਾਰਾ ਮਾਰਦੇ।
ਉਹ ਸਟੇਜ ਭਰ ਲੈਂਦੇ ਸਾਰੇ, ਆ ਕੇ ਬਹਿ ਜਾਂਦੇ ਕੋਲ।
ਨਹੀਂ ਨਹੀਂ, ਪਰ ਇਦਾਂ ਵੀ ਮੈਂ ਦੇਖਿਆ ਜਿੱਦਾਂ ਉਹ ਬੈਠੇ ਆ ਮੁੰਡੇ, ਉਹ ਇਸ਼ਾਰਾ ਮਾਰਦੇ ਆ ਜਾਂ ਨੋਟ ਦਿਖਾਉਂਦੇ ਆ, ਉਹ ਤੁਹਾਨੂੰ ਬੁਲਾਉਂਦੇ ਆ, ਤੁਹਾਨੂੰ ਜਾਣਾ ਪੈਂਦਾ, ਨੋ ਡਾਊਟ।
ਹਾਂਜੀ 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 ਹਾਂਜੀ, ਉਹ ਸਟੇਜ ਤੋਂ ਉੱਠ ਕੇ ਡਾਂਸਰ ਜਾਂਦਾ, ਫਿਰ ਪੈਸੇ ਫੜ ਕੇ ਲਿਆਂਦਾ ਸਾਰੇ ਨਾ।
ਹੂੰ
ਉਹੀ ਤੁਹਾਨੂੰ ਦੱਸਦੀ, ਕਈ ਵਾਰ ਤੇ ਕੋਈ ਖਾਧੀ ਪੀਤੀ ਵਾਲੇ ਹੁੰਦੇ ਆ, ਉਹ ਇਦਾਂ ਹੀ ਬਸ ਖਿੱਚਾ ਧੂਈ ਕਰਦੇ ਰਹਿੰਦੇ ਡਾਂਸਰਾਂ ਨਾਲ।
ਹੂੰ
ਫਿਰ ਵੀ ਤੁਸੀਂ ਇਹ ਚੀਜ਼ ਲਾ ਲਓ ਕਿ ਉਹਨਾਂ ਨੂੰ ਪਤਾ ਵੀ ਹੈ ਕਿ ਇੱਕ ਟਰਾਂਸਜੈਂਡਰ ਆ ਨਾ ਵੀ ਕੀ ਤੋਂ ਕੀ ਬਣਿਆ, ਫਿਰ ਵੀ ਕੁੜੀਆਂ ਨਾਲੋਂ ਜ਼ਿਆਦਾ ਇਸ ਚੀਜ਼ ਪਿੱਛੇ ਪਾਗਲ ਹੋਏ ਆ।
ਹਾਂ
ਜਿੱਦਾਂ ਕਿ ਇੱਕ ਹਿਸਾਬ ਲਾ ਲਓ ਕਿ ਬੰਦਾ ਕੁੜੀ ਪਿੱਛੇ ਸ਼ਦਾਈ ਆ ਨਾ, ਉੱਦਾਂ ਇੱਦਾਂ ਨਕਲੀਆਂ ਪਿੱਛੇ ਪਾਗਲ ਹੋਏ ਪਏ ਲੋਕੀ। ਨਹੀਂ ਵੀ ਜੋ ਮਰਜ਼ੀ ਹੋ ਜਾਵੇ, ਉਧਰ ਭਲਾ ਕੋਈ ਘਰ ਦਾ ਪਰਸਨ ਹਸਪੀਟਲ ਪਿਆ ਹੋਵੇ, ਨਹੀਂ ਨਹੀਂ, ਨਕਲਾਂ ਦੇਖਣ ਜਾਣਾ ਹੀ ਜਾਣਾ। ਜੇ ਉੱਥੇ ਪ੍ਰੋਗਰਾਮ ਆ ਨਾ, ਪੋਸਟ ਪਾਈ ਆ ਕਿਸੇ, ਮਤਲਬ ਕਿ ਹੁਣ ਜਿੱਦਾਂ ਸਾਡਾ ਪੇਜ ਵੀ ਚੱਲ ਰਿਹਾ ਨਾ ਅਪਡੇਟ ਨਕਾਲ ਪਾਰਟੀ, ਕਿਸੇ ਨੇ ਪੋਸਟ ਪਾਈ ਆ, ਨਕਲਾਂ ਦੇਖਣ ਜਾਣਾ ਹੀ ਜਾਣਾ।
ਹਾਂ ਹਾਂ ਹਾਂ
ਕਈ ਵਾਰ ਤੇ ਇਦਾਂ ਹੁੰਦਾ ਆ ਨਾ, ਇੱਕ ਵਾਰ ਦੀ ਤੁਹਾਨੂੰ ਗੱਲ ਦੱਸਦੀ ਹਾਂ, ਅਸੀਂ ਭੋਗਪੁਰ ਸੀਗੇ ਤੇ ਸਾਡੇ ਨਾ ਸ਼ੋਅ ਤੇ ਪਿੱਛੇ ਮੁੰਡਾ ਆਇਆ, ਉਹਨੂੰ ਦੋ ਜਣੇ ਲੈ ਕੇ ਖੜੇ ਪਏ ਨਾਲ, ਤੇ ਉਹਦੇ ਸੱਟਾਂ ਬਾਂਹ ਬੂਹ ਉਹਦੀ ਸਾਰੀ ਮਤਲਬ ਕਿ ਪਲਸਤਰ ਪਲਸਤਰ ਹੋਈ ਪਈ, ਇਦਾਂ ਖੜਾ ਪਿਆ, ਉਹਦੀ ਲੱਤ ਵਿੱਚ ਵੀ ਰਾਡ ਰੂਟ ਸ਼ਾਇਦ ਪਈ, ਉਹਨੂੰ ਲੈ ਕੇ ਖੜੇ ਪਏ ਵੀ ਉਹ ਨਕਲਾਂ ਦੇਖ ਰਿਹਾ ਟੌਰ ਦੇ ਨਾਲ।
ਹੂੰ।
ਇਹ ਚੀਜ਼ਾਂ ਵੀ ਹੁੰਦੀਆਂ ਕਈ ਵਾਰ। ਹਾਂਜੀ ਹਾਂਜੀ।
ਇੰਨਾ ਜ਼ਿਆਦਾ Craze ਹੈ। ਪਰ ਦੇਖੋ, ਇਹ ਵੀ ਤੁਹਾਡੇ ਕੰਮ ਦੇ ਲਈ ਵਾਧਾ ਹੀ ਆ, ਹਨਾ?
ਹਾਂਜੀ
ਆਡੀਅੰਸ ਆਡੀਅੰਸ ਆ ਤਾਂ ਤੁਸੀਂ ਹੋ, ਹਨਾ?
ਹਾਂਜੀ।
ਤੁਹਾਨੂੰ ਪਿਆਰ ਦਿੰਦੇ ਆ ਲੋਕੀ, ਇੰਨੀ ਦੂਰੋਂ ਦੂਰੋਂ ਆਉਂਦੇ ਨਕਲਾਂ ਦੇਖਣ।
ਹਾਂਜੀ ਹਾਂਜੀ।
ਚੰਗੀ ਗੱਲ ਆ ਉੱਦਾਂ ਤਾਂ, ਹਨਾ?
ਹਾਂਜੀ ਹਾਂਜੀ। ਹਾਂਜੀ, ਬਟ ਇਹ ਆ ਕਿ ਇੱਕ ਮੈਸੇਜ ਮੈਂ ਆਪਣੇ ਚਲੋ ਡਾਂਸਰਾਂ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਨਕਲਾਂ ਨੂੰ ਨਕਲਾਂ ਤਰ੍ਹਾਂ ਕਰੋ।
ਹੂੰ
ਥੋੜਾ ਜਿਹਾ ਨਾ ਕਿ ਜਿੱਦਾਂ ਹੁਣ ਚਲੋ ਇਸ ਚੀਜ਼ ਦਾ ਵਿਰੋਧ ਵੀ ਕਰਦੇ ਆ ਆਪਣੇ, ਹਨਾ, ਕਈ ਲੋਕ, ਕਿ ਥੋੜਾ ਜਿਹਾ ਤੁਸੀਂ ਮਤਲਬ ਇਸ ਚੀਜ਼ ਨੂੰ ਥੋੜਾ ਘੱਟ ਕੇ ਇੱਕ ਹਿਸਾਬ ਲਾ ਲਓ, ਕਈ ਕਹਿ ਰਹੇ ਕਿ ਗੰਦ ਪਾ ਰਹੇ ਆ, ਹਨਾ, ਕਿ ਕਈ ਕਹਿ ਰਹੇ ਗੰਦ ਪਾ ਰਹੇ, ਉਸ ਚੀਜ਼ ਨੂੰ ਥੋੜਾ ਜਿਹਾ ਮਤਲਬ ਕਿ ਆਪਣੀ ਲਿਮਿਟ ਦੇ ਵਿੱਚ ਰਹਿ ਕੇ ਥੋੜਾ ਕੰਟਰੋਲ ਦੇ ਨਾਲ ਕੰਮ ਕਰੋ, ਹਨਾ, ਵੀ ਕੋਈ ਕੱਲ੍ਹ ਨੂੰ ਚੱਲ ਇਹ ਨਾ ਕੋਈ ਇਸ ਚੀਜ਼ ਦਾ ਐਕਸ਼ਨ ਨਾ ਕੱਲ੍ਹ ਨੂੰ ਲਵੇ ਕਿ ਇਸ ਚੀਜ਼ ਤੁਸੀਂ ਬੰਦ ਕਰਵਾਓ ਜਾਂ ਕੁਛ, ਹਨਾ, ਕਿ ਇਹ ਗੰਦ ਪਾ ਰਹੇ ਆ।
ਹੂੰ ਹੂੰ। ਹਾਂਜੀ, ਹੈ, ਹਾਂ। ਹੂੰ ਹੂੰ। ਕਿਉਂਕਿ ਫਿਰ ਵੀ ਦੇਖੋ, ਉਹ ਜਗ੍ਹਾ ਜਗ੍ਹਾ ਤਾਂ ਹੈ ਨਾ ਜਿੱਥੇ ਤੁਸੀਂ ਗਾ ਰਹੇ ਹੋ, ਉਹਦੀ ਕੋਈ ਆਸਥਾ ਹੈ ਜਗ੍ਹਾ ਦੀ।
ਹਾਂਜੀ, ਹੈ ਤੇ ਜਗ੍ਹਾ ਚਾਹੇ ਕੋਈ। ਹਾਂਜੀ, ਚਲੋ ਇੱਕ ਗੱਲ ਮੈਂ ਤੁਹਾਨੂੰ ਕਰਦੀ, ਜਿੱਦਾਂ ਕਿ ਹੁਣ ਕੋਈ ਪਰਸਨ ਆ, ਕੋਈ ਬਾਹਰੋਂ ਆਇਆ, ਜਿਨ੍ਹਾਂ ਨੇ ਨਕਲਾਂ ਕਰਵਾਈਆਂ, ਉਹਨਾਂ ਨੇ ਸਾਨੂੰ ਕਿਹਾ ਨਾ ਵੀ ਤੁਸੀਂ ਜੇ ਆਹ ਗਾਣਾ ਲਾਓ ਜਾਂ ਕੋਈ ਪੰਜਾਬੀ ਲਾਓ ਜਾਂ ਕੋਈ ਪਾਕਿਸਤਾਨੀ ਲਾਓ, ਉਹ ਸਾਨੂੰ ਲਾਉਣਾ ਪੈਣਾ ਕਿਉਂਕਿ ਸਾਨੂੰ ਉਹਨਾਂ ਨੇ ਬੁਲਾਇਆ, ਉਹਨਾਂ ਦੀ ਫਰਮਾਇਸ਼ ਜਾਂ ਡਿਮਾਂਡ ਤਾਂ ਸਾਨੂੰ ਪੂਰੀ ਕਰਨੀ ਪੈਣੀ ਨਾ।
ਹੂੰ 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 ਹੂੰ।
ਔਰ ਕਈ ਚੀਜ਼ ਇਸ ਚੀਜ਼ ਨੂੰ ਮਤਲਬ ਕਿ ਸਮਝਦੇ ਆ ਕਿ ਨਹੀਂ, ਇਹ ਗਲਤ ਕਰ ਰਿਹਾ, ਗੰਦ ਪਾ ਰਿਹਾ, ਹਨਾ।
ਉਹ ਦੇਖੋ, ਉਹ ਸਿਹਰਾ ਗਾ ਦੇਣਾ, ਸਿਹਰਾ ਗਾਇਆ ਜਾਂਦਾ, ਠੀਕ ਆ, ਦੋ ਚਾਰ ਉਦੋਂ ਬਾਅਦ ਕਵਾਲੀਆਂ ਗਾਈਆਂ ਜਾਂਦੀਆਂ।
ਹਾਂਜੀ ਹਾਂਜੀ। ਹਾਂਜੀ,
ਫਿਰ ਜਦੋਂ ਰਾਤ ਦੇ 2 ਕੁ ਵਜੇ ਦਾ ਟਾਈਮ ਵੱਜਦਾ, ਫਿਰ ਤਾਂ ਸਭ ਉਦਾਂ ਦੇ ਹੀ ਗਾਣੇ ਚੱਲਦੇ ਆ।
ਕਵਾਲੀਆਂ ਤੇ ਪੰਜ ਛੇ ਹੀ ਲੱਗਦੀਆਂ ਬਸ।
ਬਾਅਦ ਚ ਤਾਂ ਬਸ ਉਦਾਂ ਦੇ ਹੀ ਗਾਣੇ ਚੱਲਦੇ ਆ।
ਹੁਣ ਜੇ ਪੰਜ ਡਾਂਸਰ ਆ, ਪਹਿਲੀ ਪਹਿਲੀ ਐਂਟਰੀ ਲੱਗਣੀ ਆ ਧਾਰਮਿਕ, ਉਸ ਤੋਂ ਬਾਅਦ ਤਾਂ ਬਸ ਨਹੀਂ ਨਹੀਂ, ਬੰਦ ਕਰੋ ਇਹਨੂੰ, ਲਾਓ ਦੂਜਾ ਗਾਣਾ।
ਹਾਂ, ਸਿੱਧਾ ਚੱਕਵਾਂ ਕੰਮ ਸ਼ੁਰੂ ਕਰੋ।
ਹੋਰ ਚੱਕਵਾਂ ਕੰਮ ਸ਼ੁਰੂ।
ਗਾਣੇ ਕਿਹੜੇ ਜ਼ਿਆਦਾਤਰ 12-1 ਵਜੇ ਤੋਂ ਬਾਅਦ ਵਾਲੇ ਕਿਹੜੇ ਹੁੰਦੇ ਦੋ ਚਾਰ ਦੇ?
ਪਾਕਿਸਤਾਨੀ Song ਹੁੰਦੇ ਜ਼ਿਆਦਾ।
ਪਾਕਿਸਤਾਨੀ ਸੌਂਗ ਉਹਨਾਂ ਦੇ।
ਹਾਂਜੀ, ਨਸੀਬੋ ਜੀ ਦੇ ਪਾਕਿਸਤਾਨੀ Song ਸਾਰੇ, ਹਾਂਜੀ, ਮੁਜਰੇ।
ਪਰ ਉਹ ਕਵਾਲੀ ਤੇ ਤਾਂ ਵਾਕਈ, ਕਵਾਲੀ ਤਾਂ ਜਿੱਦਾਂ ਵਨੀਤ ਖਾਨ ਭਾਜੀ ਨੇ ਕਿਹਾ ਸੀ ਨਾ, ਉਹ ਕਵਾਲੀ ਬਹੁਤ ਹੀ ਫੇਮਸ ਕਰਤੀ ਵਾਕਈ, ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੱਗੀਆਂ।
ਹਾਂਜੀ ਹਾਂਜੀ। ਹੁਣ ਲੋਕ, ਹਾਂਜੀ, ਅੱਖਾਂ ਮੇਰੀ, ਉਹ ਤੇ ਸਾਰਾ, ਉਹ ਤੇ ਚੱਲੀ ਸਾਰਾ ਸੀਜ਼ਨ ਉਹੀ ਕਵਾਲੀ ਚੱਲੀ ਐਤਕੀ, ਐਨ ਬਹੁਤ ਵਧੀਆ ਚੱਲੀ ਉਹ।
ਹੂੰ ਹੂੰ
ਪਰ ਇਹ ਆ ਕਿ ਹੁਣ ਲੋਕੀ ਕਈ ਸਾਨੂੰ ਗਲਤ ਸਮਝਦੇ ਕਿੱਦਾਂ ਦੇ ਗਾਣੇ ਲਾਉਂਦੇ, ਪਰ ਸਾਨੂੰ ਤਾਂ ਲਾਣਾ ਪੈਣਾ ਨਾ, ਅਸੀਂ ਨਹੀਂ ਉਸ ਚੀਜ਼ ਨੂੰ ਰੋਕ ਸਕਦੇ।
ਹੂੰ।
ਜੇ ਅਸੀਂ ਰੋਕਿਆ, ਉਹਨਾਂ ਨੇ ਸਾਨੂੰ ਰੋਕ ਲੈਣਾ ਕਿ ਤੁਸੀਂ ਆਏ, ਤੁਹਾਡੀ ਗੱਡੀ ਰੋਕ ਲੈਣੀ, ਤੁਸੀਂ ਆਹ ਲਾਓ।
ਏਦਾਂ ਹੋਇਆ ਕਦੇ, ਰੋਕਿਆ ਕਦੇ ਕਿਤੇ?
ਹਾਂਜੀ, ਇੱਦਾਂ ਚਲੋ ਸਾਡੇ ਨਾਲ ਤੇ ਨਹੀਂ ਹੋਇਆ ਵੈਸੇ, ਸਾਡੇ ਕੋਈ ਹੈ ਮਤਲਬ ਕਿ ਪਾਰਟੀ, ਉਹਨਾਂ ਨਾਲ ਹੋ ਚੁੱਕਾ ਆ ਕਿ ਉਹ ਪਾਰਟੀ ਵਾਲਿਆਂ ਨੂੰ ਰੋਕ ਲੈਂਦੇ ਕਿ ਹਾਂ, ਤੁਹਾਡੇ ਡਾਂਸਰ ਨੇ ਗਾਣਾ ਨਹੀਂ ਲਾਇਆ, ਇਹਨਾਂ ਨੂੰ ਰੋਕੋ।
ਹੂੰ ਹੂੰ
ਗੱਡੀ ਰੋਕ ਲੈਂਦੇ ਵੀ ਹਾਂ, ਤੁਸੀਂ ਇਹ ਦੱਸੋ ਵੀ ਗਾਣਾ ਕਿਉਂ ਨਹੀਂ ਲਾਇਆ ਸੀ।
ਹੂੰ
ਉਹ ਵੀ ਤੁਹਾਨੂੰ ਪਤਾ ਕਿੱਦਾਂ ਦੇ ਹੁੰਦੇ ਖਾਧੀ ਪੀਤੀ ਵਾਲੇ, ਉਹ ਰੋਕ ਲੈਂਦੇ ਫਿਰ ਕਈ ਵਾਰ ਹੁੰਦਾ।
ਹੂੰ।
ਇਸ ਕਰਕੇ ਫਿਰ ਜੇ ਅਸੀਂ ਜਾਂਦੇ ਹਾਂ ਨਾ ਤੇ ਸਾਨੂੰ ਸਾਰਾ ਕੁਝ ਦੇਖਣਾ ਪੈਂਦਾ ਆਲਾ ਦੁਆਲਾ।
ਤੇ ਨਾਲ ਬਾਉਂਸਰ ਬੂੰਸਰ ਨਹੀਂ ਰੱਖੇ ਤੁਸੀਂ?
ਨਹੀਂ, ਉਹ ਫਿਰ ਮਤਲਬ ਕਿ ਜਿਹੜੇ ਵਧੀਆ ਸ਼ੋਅ ਹੁੰਦੇ ਆ ਜਿੱਦਾਂ, ਉਹ ਫਿਰ ਮਤਲਬ ਕਿ ਪੰਜਾਬ ਪੁਲਿਸ ਪ੍ਰੋਵਾਈਡ ਕਰਵਾ ਦਿੰਦੇ ਹੁੰਦੇ ਨਾ ਦੋ।
ਹਾਂ, ਜ਼ਿਆਦਾਤਰ ਮੇਲਿਆਂ ਤੇ ਪੁਲਿਸ ਹੁੰਦੀ ਆ।
ਹਾਂਜੀ, ਦੋ ਪਰਸਨ ਉਹਨਾਂ ਦੇ ਹੁੰਦੇ ਆ, ਜ਼ਿਆਦਾਤਰ ਸਟੇਜ ਤੇ ਹੀ ਰਹਿੰਦੇ ਉਹ ਮਤਲਬ ਕਿ। ਪਰ ਇਹ ਆ ਕਿ ਉੱਥੇ ਕੋਈ ਨਹੀਂ ਕਹਿੰਦਾ, ਫਿਰ ਬਾਅਦ ਚ ਜਦੋਂ ਜਾਣਾ ਨਾ ਰਾਸਤੇ 'ਚ ਗੱਡੀ, ਉਦੋਂ ਕਈ ਵਾਰ ਰੋਕਦੇ ਆ ਜਾਂ ਕੁਝ ਕਹਿੰਦੇ ਆ।
ਹੂੰ
ਤਾਂ ਕਈਆਂ ਨਾਲ ਹੁੰਦਾ ਵਿੱਚ, ਸਾਡੇ ਨਾਲ ਤਾਂ ਪਰਮਾਤਮਾ ਬਿਨਾਂ ਨਹੀਂ ਹੋਇਆ, ਪਰ ਸੁਣਿਆ ਮੈਂ ਵੀ ਇਦਾਂ ਹੋਇਆ।
ਹੂੰ ਹੂੰ। ਕੋਈ ਗਿਫਟ ਸ਼ਿਫਟ ਵੀ ਮਿਲਦੇ ਆ?
ਹਾਂਜੀ, ਆਫ ਕੋਰਸ।
ਜਿੱਦਾਂ?
ਮੈਨੂੰ ਗੋਲਡ ਬਹੁਤ ਜ਼ਿਆਦਾ ਗਿਫਟ ਹੋਇਆ ਇਸ ਵਾਰ ਤਾਂ।
ਗੋਲਡ?
ਹਾਂਜੀ।
ਅੱਛਾ।
ਮੈਂ ਨਾ ਆਪਣੇ ਇੱਥੇ ਗਈ ਸੀ ਟਾਂਡੇ ਅਈਆਪੁਰ, ਉੱਥੋਂ ਮੈਨੂੰ ਕੋਈ ਕੈਨੇਡਾ ਚੋਂ ਆਏ ਸੀ, ਉਹਨਾਂ ਨੇ ਮੇਰੀ ਪਰਫੋਰਮੈਂਸ ਦੇਖ ਕੇ ਤੇ ਜਾਂਦੇ ਵਕਤ ਉਹਨਾਂ ਨੇ ਮੈਨੂੰ ਤਿੰਨ ਰਿੰਗਾਂ ਗੋਲਡ ਦੀਆਂ ਗਿਫਟ ਕੀਤੀਆਂ।
ਅੱਛਾ, ਤੇ ਸਵੇਰੇ ਸਵੇਰੇ ਕਹਿੰਦੇ ਨਹੀਂ ਵੀ ਰਹਿ ਗਈਆਂ ਉੱਥੇ, ਇਦਾਂ ਕੁਛ ਤਾਂ ਨਹੀਂ?
ਹਾਂਜੀ। ਨਹੀਂ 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 ਨਹੀਂ, ਉਹਨਾਂ ਦੀ ਮਤਲਬ ਕਿ ਫੈਮਿਲੀ ਵੀ ਸੀ ਨਾਲ।
ਅੱਛਾ, ਮਤਲਬ ਤੁਹਾਡੀ ਪਰਫਾਰਮੈਂਸ ਦੇਖ ਕੇ।
ਹਾਂਜੀ ਹਾਂਜੀ। ਹਾਂਜੀ, ਉਹ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਾ ਇਹ ਚੀਜ਼, ਮਤਲਬ ਕਿ ਉਹ ਕਹਿੰਦੇ ਸਾਰੀ ਜ਼ਿੰਦਗੀ ਉੱਧਰ ਹੀ ਕੱਢਤੀ, ਬਾਹਰ ਹੀ ਕਦੀ ਇਹ ਚੀਜ਼ ਦੇਖੀ ਨਹੀਂ, ਮਤਲਬ ਕਿ ਵਧੀਆ ਲੱਗਾ ਉਹਨਾਂ ਨੂੰ ਵੀ ਦੇਖ ਕੇ।
ਹੂੰ ਹੂੰ
ਹਾਂਜੀ, ਉਹਨਾਂ ਨੇ ਮੈਨੂੰ ਫਿਰ ਗਿਫਟ ਕੀਤਾ ਸਟੇਜ ਤੇ ਗੋਲਡ।
ਤੇ ਕਦੇ ਕਦੇ ਲੱਗਾ ਕਿ ਯਾਰ ਇਹ ਚਲੋ ਠੀਕ ਹੈ, ਆ ਜਿਹੜਾ ਤੁਸੀਂ ਇਨਸੀਡੈਂਟ ਦੱਸਿਆ ਇਹ ਤੋਂ ਤੁਹਾਨੂੰ ਵੀ ਫੀਲ ਹੋਇਆ ਹੋਊਗਾ ਕਿ ਪ੍ਰਾਊਡ ਹਾਂ ਯਾਰ, ਸਾਡੀ ਕਲਾ ਨੂੰ ਦੇਖਿਆ ਜਾ ਰਿਹਾ। ਕਦੇ ਕਦੇ ਲੱਗਾ ਯਾਰ ਇਹ ਕਿਹੜੇ ਕੰਮਾਂ 'ਚ ਪਏ ਆ, ਕੁਝ ਹੋਰ ਕਰਦੇ ਆ?